ਬਿਨਾਂ ਖੰਡ ਤੋਂ, ਬਿਨਾਂ ਦੁੱਧ ਤੋਂ ਤੇ ਬਿਨਾਂ ਪੱਤੀ ਤੋਂ ਵੱਖਰੀ ਚਾਹ ਤਿਆਰ ਕੀਤੀ ਆ, ਕੋਰੀਅਨ ਚਾਹ। ਬਿਜਲੀ ਦੀ ਨੌਕਰੀ ਮਿਲਣੀ ਸੀ, ਪਰ ਉਹਨੂੰ ਛੱਡ ਕੇ ਵੱਖਰਾ ਜਿਹਾ ਸੈਟਅਪ ਲੈ ਕੇ ਆਇਆ। ਚਾਹ ਬਣਾਉਣ ਦਾ ਕੰਮ ਵੱਖਰਾ ਵਾ, ਬਿਜਲੀ ਦਾ ਕੰਮ ਕਰਨਾ ਵੱਖਰਾ, ਦੋਵਾਂ ਦਾ ਆਪਸ 'ਚ ਮੇਲ ਨਹੀਂ ਖਾਂਦਾ, ਫਿਰ ਕਿਸ ਤਰ੍ਹਾਂ ਇਹ ਕੰਮ ਕਰ ਲਿਆ ਤੁਸੀਂ? ਤੇ ਮੈਨੂੰ ਇਸ ਤੋਂ ਵੀ ਅਸੀਂ ਅਕਸਰ ਦੇਖਦੇ, ਜ਼ਿਆਦਾਤਰ ਸਾਡੀ ਚਾਵਾਂ ਅਸੀਂ ਪੀਂਦੇ ਹਾਂ, ਉਹ ਚਾਹ ਤੇ ਮਲਾਈ ਆ ਜਾਂਦੀ ਆ, ਤੇ ਮਲਾਈ ਅਕਸਰ ਕਈਆਂ ਨੂੰ ਪਸੰਦ ਨਹੀਂ ਆ। ਉਹ ਕਈ ਤਰੀਕੇ ਮੇਰੇ ਵੀਰ ਹੁੰਦੇ ਜਿਹੜੇ ਉਹ ਚਮਚੇ ਨਾਲ ਚੁੱਕ ਕੇ ਸਾਈਡ ਤੇ ਕਰਦੇ ਵੀ ਚਾਹ ਤੇ ਮਲਾਈ ਆ ਗਈ, ਅਸੀਂ ਪੀਣੀ ਨਹੀਂ ਆ। ਇੱਥੇ ਹੁਣ ਬੱਬਲ ਸਾਰੇ ਆ ਜਾਂਦੇ, ਬੱਬਲ ਨੂੰ ਕਿਸ ਤਰ੍ਹਾਂ ਦੇਖਦੇ ਹੋ ਚੀਜ਼ ਨੂੰ ਲੈ ਕੇ?
ਬੱਬਲ ਵਧੀਆ ਲੱਗਦੇ ਮੂੰਹ 'ਚ ਆਉਂਦੇ ਜਦੋਂ, ਸੌਫਟ ਸੌਫਟ ਹੁੰਦੇ ਆ, ਵਧੀਆ ਫਲੇਵਰ ਵੀ ਆਉਂਦਾ ਉਹਨਾਂ 'ਚ।
ਕਹਿੰਦੇ ਜਿੰਨੇ ਚਿਰ ਚਾਹ ਰਾੜ੍ਹੀ ਨਾ ਜਾਵੇ, ਜਿੰਨੇ ਚਿਰ ਕਹਿੰਦੇ ਪੱਤੀ ਥੋੜ੍ਹੀ ਤੇਜ਼ ਰੱਖਿਓ, ਫਿਰ ਜਾ ਕੇ ਪੰਜਾਬੀ ਅੱਖਾਂ ਖੁੱਲ੍ਹਦੀਆਂ ਨੇ। ਤੇ ਇਹ ਜਿਹੜੀ ਬੱਬਲ ਚਾਹ ਆ, ਇਹ ਕਿਸ ਤਰ੍ਹਾਂ ਦਾ ਫਲੇਵਰ ਆ? ਅਸੀਂ ਦੇਖਿਆ ਵੀ ਜ਼ਿਆਦਾਤਰ ਜਿਹੜੀ ਦੂਜੀ ਚਾਹ ਹੁੰਦੀ ਆ, ਉਹ ਗਰਮ ਚਾਹ ਹੁੰਦੀ ਆ, ਕਹਿੰਦੇ ਸਿਪ ਸਿਪ ਪੀਣ ਦਾ ਮਜ਼ਾ ਆਉਂਦਾ ਤੇ ਉਹ ਨਾਲ ਸਾਡੀਆਂ ਅੱਖਾਂ ਖੁੱਲ੍ਹ ਜਾਂਦੀਆਂ ਨੇ। ਇਹ ਚਾਹ ਕਿਸ ਤਰ੍ਹਾਂ ਦੀ ਫਲੇਵਰ ਤੇ ਪੀਣ ਵਿੱਚ ਕਿਸ ਤਰ੍ਹਾਂ ਦੀ ਆ? ਗਲਾਸ 'ਚ ਪੀਂਦੇ ਹੋ ਜਾਂ ਪੈਪ ਨਾਲ ਪੀਂਦੇ ਹੋ? ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ Central Punjab TV. ਅਕਸਰ ਪੰਜਾਬੀ ਜਿਹੜੇ ਨੇ ਉਹ ਚਾਹ ਦੇ ਬਹੁਤ ਸ਼ੌਕੀਨ ਨੇ। ਜਦੋਂ ਕਿਤੇ ਘਰ ਕੋਈ ਮਹਿਮਾਨ ਆ ਜਾਂਦਾ, ਕੋਈ ਪ੍ਰਾਹੁਣਾ ਆ ਜਾਂਦਾ, ਤੇ ਉਹਦੇ ਵਾਸਤੇ ਸਪੈਸ਼ਲ ਚਾਹ ਅਸੀਂ ਤਿਆਰ ਕਰਦੇ ਹਾਂ ਦੁੱਧ ਪੱਤੀ ਵਾਲੀ। ਪਰ ਅੱਜ ਤੁਹਾਨੂੰ ਨੌਜਵਾਨ ਮਿਲਾਊਂਗਾ ਹਰਜਿੰਦਰ ਸਿੰਘ, ਜਿਹੜਾ ਕਿ ਪੰਜਾਬੀ ਆ ਅਤੇ ਉਹਨੇ ਦੁੱਧ ਪੱਤੀ ਦੀ ਚਾਹ ਵੱਖਰੀ ਚਾਹ ਲੈ ਕੇ ਆਇਆ, ਜਿਹੜਾ ਕਿ ਕੋਰੀਅਨ ਚਾਹ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ, ਇਹ ਨੌਜਵਾਨ ਆ ਜਿਹੜਾ ਕਿ ਬਿਨਾਂ ਖੰਡ ਤੋਂ, ਬਿਨਾਂ ਦੁੱਧ ਤੋਂ ਤੇ ਬਿਨਾਂ ਪੱਤੀ ਤੋਂ ਵੱਖਰੀ ਚਾਹ ਤਿਆਰ ਕੀਤੀ ਆ, ਕੋਰੀਅਨ ਚਾਹ। ਅਤੇ ਇਸ ਚਾਹ ਦੇ ਬਹੁਤ ਚਰਚੇ ਨੇ, ਦੂਰ ਦੁਰਾਡੇ ਤੋਂ ਲੋਕ ਚਾਹ ਪੀਣ ਵਾਸਤੇ ਇਹਨਾਂ ਕੋਲ ਸਪੈਸ਼ਲ ਆਉਂਦੇ ਨੇ। ਗੁਰਦਾਸਪੁਰ ਦੀ ਗੱਲ ਕਰੀਏ, ਅੰਮ੍ਰਿਤਸਰ ਦੀ ਗੱਲ ਕਰੀਏ, ਬਟਾਲੇ ਦੀ ਗੱਲ ਕਰੀਏ, ਤਿੰਨ ਭਰਾ ਨੇ, ਤਿੰਨੇ ਭਰਾ ਬੜੀ ਮਿਹਨਤ ਕਰਦੇ ਨੇ ਅਤੇ ਵੱਖਰੇ ਤਰ੍ਹਾਂ ਦੀ ਚਾਹ ਦਾ ਸੈਟਅਪ ਲੈ ਕੇ ਆਏ ਨੇ। ਹਰਜਿੰਦਰ ਸਿੰਘ ਪੜ੍ਹਿਆ ਵੀ ਬਹੁਤ ਹੈ, ਮੈਂ ਦਰਸ਼ਕਾਂ ਦੱਸਣਾ ਚਾਹਾਂਗਾ, ਇਲੈਕਟ੍ਰੋਨਿਕ ਜਿਹੜੀ ਕਿ ਇੰਜੀਨੀਅਰਿੰਗ ਕੀਤੀ ਹੋਈ ਆ ਪੜ੍ਹਾਈ, ਬਿਜਲੀ ਦੀ ਨੌਕਰੀ ਮਿਲਣੀ ਸੀ, ਪਰ ਉਹਨੂੰ ਛੱਡ ਕੇ ਵੱਖਰਾ ਜਿਹਾ ਸੈਟਅਪ ਲੈ ਕੇ ਆਇਆ। ਹਰਜਿੰਦਰ ਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ Central Punjab TV.
ਸਤਿ ਸ਼੍ਰੀ ਅਕਾਲ ਭਾਜੀ।
ਆਪਾਂ ਜਿਵੇਂ ਗੱਲ ਕੀਤੀ ਵੀ ਪੰਜਾਬੀ ਅਕਸਰ ਬਹੁਤ ਜੁਗਾੜੀ ਹੁੰਦੇ ਨੇ, ਕੋਈ ਨਾ ਕੋਈ ਜੁਗਾੜ ਲਾ ਹੀ ਦਿੰਦੇ ਨੇ। ਤੇ ਜਿਵੇਂ ਚਾਹ ਦੇ ਬਹੁਤ ਸ਼ੌਕੀਨ ਨੇ ਪੰਜਾਬੀ, ਕਹਿੰਦੇ ਸਵੇਰ ਨੂੰ ਚਾਹ ਨਾ ਪੀ ਲੈਣ ਲੋਕਾਂ ਦੀਆਂ ਅੱਖਾਂ ਨਹੀਂ ਖੁੱਲ੍ਹਦੀਆਂ। ਤੇ ਤੁਸੀਂ ਇਹ ਸੈਟਅਪ ਲੈ ਕੇ ਆਏ ਹੋ ਕੋਰੀਅਨ ਚਾਹ, ਇਹ ਜ਼ਿਹਨ 'ਚ ਕਿਸ ਤਰ੍ਹਾਂ ਤੁਹਾਡੇ?
ਜ਼ਿਹਨ 'ਚ ਭਾਜੀ ਇੱਦਾਂ ਆਇਆ ਕਿ ਕੈਫੇ ਲਾਈਨ 'ਤੇ ਕੰਮ ਕਰਦਿਆਂ 3 ਤੋਂ 4 ਸਾਲ ਹੋ ਗਏ ਆ, ਤੇ ਆਪਾਂ ਕੈਫੇ ਲਾਈਨ ਦੇ ਵਿੱਚ ਹੀ ਕਰਦੇ ਰਹੇ ਜੋਬ ਵਗੈਰਾ। ਤੇ ਜੋਬ ਕਰਦਿਆਂ ਕਰਦਿਆਂ ਫਿਰ ਮੈਂ ਕਿਹਾ ਕਿਉਂ ਨਾ ਖੁਦ ਦਾ ਸ਼ੁਰੂ ਕੀਤਾ ਜਾਏ। ਕਾਫੀ ਕੰਟਰੀਆਂ ਵਗੈਰਾ ਘੁੰਮੇ ਆ ਤੇ ਕਾਫੀ ਜਗ੍ਹਾ 'ਤੇ ਵਿਜ਼ਿਟ ਕੀਤਾ, ਤੇ ਉੱਥੋਂ ਦੀ ਫਿਰ ਮੇਰੇ ਜ਼ਿਹਨ 'ਚ ਇਹ ਆਈਡੀਆ ਆਇਆ।
ਠੀਕ ਹੈ, ਤੇ ਮੈਨੂੰ ਇਹ ਦੱਸੋ ਵੀ ਤੁਸੀਂ ਪੜ੍ਹਾਈ ਕਿੱਥੋਂ ਤੋਂ ਕੀਤੀ, ਦਰਸ਼ਕਾਂ ਨੂੰ ਸਾਂਝਾ ਕਰ ਦਿਓ, ਕਿੰਨੀ ਪੜ੍ਹਾਈ ਕੀਤੀ ਆ ਤੇ ਕੀ ਕੋਰਸ ਵਗੈਰਾ, ਡਿਗਰੀ ਕੀ ਕੀਤੀ ਆ?
ਜਿਹੜੀ ਮੈਂ ਪੜ੍ਹਾਈ ਕੀਤੀ ਆਪਣਾ ਡਿਪਲੋਮਾ ਇਲੈਕਟ੍ਰੀਕਲ ਇੰਜੀਨੀਅਰਿੰਗ ਦੇ ਵਿੱਚ, ਫੀਲਡ ਦੇ ਵਿੱਚ ਕੀਤਾ, 3 ਸਾਲ ਦਾ ਕੋਰਸ ਸੀ। ਤੇ ਉਸ ਤੋਂ ਬਾਅਦ ਫਿਰ ਮੈਂ ਜੋਬ ਵੀ ਕੀਤੀ ਕਈ ਜਗ੍ਹਾ 'ਤੇ, ਕਈ ਰੈਸਟੋਰੈਂਟਾਂ ਵਗੈਰਾ 'ਚ, ਤੇ ਪਰ ਮੈਨੂੰ ਸੈਟਿਸਫੈਕਸ਼ਨ ਨਹੀਂ ਮਿਲੀ ਕਿਉਂਕਿ 15-16 ਹਜ਼ਾਰ ਤੋਂ ਵੱਧ ਕੋਈ ਭਰ ਕੇ ਖੁਸ਼ ਨਹੀਂ ਗਾ ਸੀ।
ਪਰ ਕਿਸ ਤਰ੍ਹਾਂ ਦੇਖਦੇ ਹੋ, ਇਲੈਕਟ੍ਰੋਨਿਕ ਦਾ ਡਿਪਲੋਮਾ ਕੀਤਾ ਤੁਸੀਂ, ਇੰਜੀਨੀਅਰਿੰਗ ਲਾਈਨ ਕੀਤੀ ਆ, ਵੱਖਰਾ ਇੱਕ ਸੈਟਅਪ ਆ, ਚਾਹ ਬਣਾਉਣ ਦਾ ਕੰਮ ਵੱਖਰਾ ਵਾ, ਬਿਜਲੀ ਦਾ ਕੰਮ ਕਰਨਾ ਵੱਖਰਾ, ਦੋਵਾਂ ਦਾ ਆਪਸ 'ਚ ਮੇਲ ਨਹੀਂ ਖਾਂਦਾ, ਫਿਰ ਕਿਸ ਤਰ੍ਹਾਂ ਇਹ ਕੰਮ ਕਰ ਲਿਆ ਤੁਸੀਂ?
ਸੈਟਅਪ ਇੱਦਾਂ ਕਿ ਆਪਣਾ ਯਾਰ ਦੋਸਤ ਵਗੈਰਾ ਕੈਫੇ ਲਾਈਨ ਦੇ ਵਿੱਚ ਹੈਗਾ ਸੀ, ਉਹਦੇ ਕੰਮ ਕਰਦਿਆਂ ਕਰਦਿਆਂ ਫਿਰ ਮੈਂ ਵੀ ਸੋਚਿਆ, ਕਿਉਂਕਿ ਮੈਨੂੰ ਇਸ ਫੀਲਡ ਦੇ ਵਿੱਚ ਵੀ ਵਧੀਆ ਲੱਗਿਆ ਕੰਮ ਕਰਕੇ, ਫਿਰ ਮੈਂ ਆਪਣਾ ਇਸ ਫੀਲਡ ਦੇ ਵਿੱਚ ਹੀ ਪੈਰ ਜਮਾ ਲਿਆ।
ਚਾਹ ਦੀ ਗੱਲ ਕਰੀਏ, ਪੰਜਾਬੀ 'ਚ ਮੈਂ ਜਿਵੇਂ ਗੱਲ ਕੀਤੀ ਆ ਵੀ ਦੁੱਧ ਪੱਤੀ ਚਾਹ ਸ਼ੌਕੀਨ ਨੇ, ਵੱਖ-ਵੱਖ ਤਰ੍ਹਾਂ ਦੀ ਚਾਹ ਪੀਂਦੇ ਆ, ਲੌਂਗ ਲਾਚੀ ਚਾਹ ਪੀਂਦੇ ਆ। ਤੁਹਾਡੇ ਕੋਲ ਜਿਹੜੀ ਚਾਹ ਬਣਦੀ ਆ, ਉਹ ਕਿੰਨੇ ਤਰ੍ਹਾਂ ਦੀ ਚਾਹ ਆ? ਅਸੀਂ ਦੇਖਦੇ ਵੀ ਅਸੀਂ ਚੁੱਲ੍ਹੇ ਤੇ ਚਾਹ ਧਰਦੇ ਆ ਪੰਜਾਬੀ, ਤੇ ਕਈ ਵਾਰੀ ਉਹਨੂੰ ਕਾੜ੍ਹਦੇ ਆ, ਕਹਿੰਦੇ ਵੀ ਚੰਗੀ ਤਰ੍ਹਾਂ ਕਾੜ੍ਹੋ ਜਿਹੜੀ ਆ, ਫਿਰ ਜਾ ਕੇ ਚਾਹ ਸਵਾਦ ਬਣਦੀ ਆ। ਤੁਹਾਡੀ ਜਿਹੜੀ ਤੁਸੀਂ ਚਾਹ ਤਿਆਰ ਕਰਦੇ ਹੋ ਕੋਰੀਅਨ, ਇਹ ਕਿੰਨੀ ਤਰ੍ਹਾਂ ਵੀ ਜਿਹੜੀ ਕਾੜ੍ਹਨੀ ਪੈਂਦੀ ਹੈ ਜਾਂ ਕਿੰਨੀ ਮਿਹਨਤ ਲਾਉਣੀ ਪੈਂਦੀ ਹੈ ਤੇ ਫਿਰ ਜਾ ਕੇ ਤਿਆਰ ਹੁੰਦੀ ਹੈ?
ਮਿਹਨਤ ਇਹਦੇ 'ਚ ਕੁਛ ਜ਼ਿਆਦਾ ਤਾਂ ਨਹੀਂ ਹੈ, ਇਹ 'ਚ 1-2 ਮਿੰਟ ਦਾ ਸਮਾਂ ਲੱਗਦਾ। ਜਿਹੜੇ ਵੀ ਫਲੇਵਰਸ ਆਪਣੇ ਕੋਲ ਪੰਜ ਤੇ ਛੇ ਤਰ੍ਹਾਂ ਦੇ ਫਲੇਵਰਸ ਆ, ਉਹ ਕਸਟਮਰ ਤਿਆਰ ਕਰਵਾ ਲੈਂਦਾ ਖੜ੍ਹੇ ਖਲੋਤੇ।
ਤੇ ਹੁਣ ਮੈਨੂੰ ਦੱਸੋ ਵੀ ਲੋਕ ਚਾਹ ਪੱਤੀ ਦੀ ਚਾਹ ਛੱਡ ਕੇ ਤੁਹਾਡੀ ਚਾਹ ਦੇ ਕਿੰਨੇ ਕੁ ਲੋਕ ਸ਼ੌਕੀਨ ਨੇ, ਕਿੱਥੋਂ ਕਿੱਥੋਂ ਆ ਕੇ ਤੁਹਾਡੇ ਕੋਲ ਲੋਕ ਚਾਹ ਪੀਂਦੇ ਨੇ ਆ ਕੇ?
ਲੋਕੀ ਪੂਰਾ ਸਪੋਰਟ ਕਰ ਰਹੇ ਨੇ, ਅੰਮ੍ਰਿਤਸਰ ਦੇ ਲੋਕ ਸਪੋਰਟ ਕਰ ਰਹੇ ਨੇ ਅਤੇ ਬਾਕੀ ਦੂਰੋਂ ਦੂਰੋਂ ਲੋਕ ਵੀ ਸਪੋਰਟ ਕਰਨ ਆਉਂਦੇ ਨੇ।
ਕਦੇ ਸੋਚਿਆ ਸੀ ਹਰਜਿੰਦਰ ਨੇ ਇਸ ਤਰ੍ਹਾਂ ਸੈਟਅਪ ਲਾਊਗਾ, ਚਾਹ ਦਾ ਵੱਖਰਾ ਸੈਟਅਪ ਲੈ ਕੇ ਆਊਗਾ, ਲੋਕ ਚਾਹ ਜਿਹੜੀ ਖੰਡ ਪੱਤੀ ਦੀ ਚਾਹ ਛੱਡ ਕੇ, ਦੁੱਧ ਵਾਲੀ ਚਾਹ ਛੱਡ ਕੇ ਇਸ ਤਰ੍ਹਾਂ ਦੀ ਚਾਹ ਪੀਣਗੇ ਲੋਕ?
ਬਿਲਕੁਲ, ਲੋਕਾਂ ਨੇ ਤਾਂ ਨਹੀਂ ਸੋਚਿਆ ਸੀ, ਪਰ ਮੈਂ ਸੋਚਿਆ ਸੀ ਕਿ ਇਸ ਕੰਸੈਪਟ ਦੇ ਬਾਰੇ ਅਤੇ ਇਸ ਮੈਂ ਕੰਸੈਪਟ 'ਤੇ ਕੰਮ ਕੀਤਾ ਅਤੇ ਲੋਕ ਸਪੋਰਟ ਕਰ ਰਹੇ ਨੇ, ਕਿਉਂਕਿ ਇੱਕ ਨਵਾਂ ਕੰਸੈਪਟ ਹੈ ਅੰਮ੍ਰਿਤਸਰ ਦੇ ਵਿੱਚ ਪਹਿਲੀ ਵਾਰ।
ਤੇ ਮੈਨੂੰ ਇਹ ਦੱਸੋ ਵੀ ਅਸੀਂ ਦੇਖਿਆ ਵੀ ਦੁੱਧ ਪੱਤੀ ਵਾਲੀ ਜਿਹੜੀ ਚਾਹ ਆ, ਉਹ ਜਿਹੜੀ ਚਾਹ ਅਸੀਂ ਪੀਂਦੇ ਹਾਂ ਖਾਸ ਕਰਕੇ ਉਹਨੂੰ ਗਲਾਸੀ 'ਚ ਪਾ ਕੇ ਸਿਪ ਸਿਪ ਪੀਣਾ ਪੈਂਦਾ ਤੇ ਗਰਮ ਗਰਮ ਚਾਹ ਪੀਂਦੇ ਆ, ਫਿਰ ਜਾ ਕੇ ਮਜ਼ਾ ਆਉਂਦਾ। ਤੇ ਇਹ ਜਿਹੜੀ ਚਾਹ ਤੁਸੀਂ ਪਿਆਉਂਦੇ ਹੋ, ਇਹ ਗਲਾਸ 'ਚ ਚਾਹ ਪਿਆਉਂਦੇ ਹੋ ਜਾਂ ਕਾਹਦੇ ਨਾਲ ਚਾਹ ਪੀਣੀ ਪੈਂਦੀ ਹੈ?
ਇਹ ਗਲਾਸ 'ਚ ਆਪਣੇ ਚਾਹ ਬਣਦੀ ਆ, ਗਲਾਸ 'ਚ ਹੀ ਮਿਲਦੀ ਆ ਅਤੇ ਉਹਦੇ ਵਿੱਚ ਬਬਲਸ ਵਗੈਰਾ ਐਡ ਹੁੰਦੇ ਨੇ ਅਤੇ ਲੈਮਨ ਐਡ ਹੁੰਦਾ ਅਤੇ ਫਲੇਵਰ ਐਡ ਹੁੰਦਾ।
ਠੀਕ ਹੈ।
ਹਾਂਜੀ।
ਤੇ ਹਰਜਿੰਦਰ ਭਾਜੀ, ਲੋਕੇਸ਼ਨ ਜ਼ਰੂਰ ਦੱਸ ਦਿਓ ਆਪਣੀ, ਜਿਹੜੀ ਲੋਕੇਸ਼ਨ ਹੈ ਤੁਹਾਡੀ, ਕਿੱਥੇ ਲੋਕੇਸ਼ਨ ਆ, ਜੇਕਰ ਕਿਸੇ ਨੇ ਤੁਹਾਡੇ ਸਾਡੇ ਚਾਹ ਪੀਣੀ ਹੋਵੇ, ਕੀ ਟਾਈਮਿੰਗ ਕੀ ਰੱਖੀ ਆਪਣੀ?
ਜਿਹੜੀ ਆਪਣੀ ਟਾਈਮਿੰਗ ਆ ਤੇ 4:30 5 ਵਜੇ ਤੋਂ ਲੈ ਕੇ ਰਾਤੀ 11 ਵਜੇ ਤੱਕ ਆ ਅਤੇ ਜਿਹੜੀ ਆਪਣੀ ਲੋਕੇਸ਼ਨ ਹੈ ਖਾਲਸਾ ਕਾਲਜ ਵੂਮਨ ਵਾਲੀ ਗਲੀ ਦੇ ਬਿਲਕੁਲ ਅਪੋਜ਼ਿਟ ਆ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਪੰਜਾਬੀ ਜਿਵੇਂ ਅਕਸਰ ਜੁਗਾੜੀ ਹੁੰਦੇ ਨੇ, ਕੋਈ ਨਾ ਕੋਈ ਜੁਗਾੜ ਲਗਾ ਹੀ ਦਿੰਦੇ ਨੇ। ਉਸੇ ਤਰ੍ਹਾਂ ਹਰਜਿੰਦਰ ਤੇ ਹਰਜਿੰਦਰ ਦੇ ਭਰਾਵਾਂ ਦੇ ਨਾਲ, ਤਿੰਨ ਭਰਾਵਾਂ ਨੇ ਰਲ ਕੇ ਵੱਖਰਾ ਸੈਟਅਪ ਲੈ ਕੇ ਆਏ ਆ। ਅਸੀਂ ਅਕਸਰ ਚਾਹ ਪੀਂਦੇ ਆ ਚੁੱਲ੍ਹੇ ਵਾਲੀ, ਖਾਸ ਕਰਕੇ ਦੁੱਧ ਪੱਤੀ ਵਾਲੀ ਚਾਹ, ਤੇ ਜਿਹਦੇ ਚਾਹ ਨੂੰ ਰਾੜੀਏ ਨਾ, ਕਹਿੰਦੇ ਚਾਹ ਮਜ਼ਾ ਨਹੀਂ ਆਉਂਦਾ ਓਨਾ ਚਿਰ। ਪਰ ਇਹ ਜਿਹੜੀ ਇਹ ਚਾਹ ਆ, ਇਹਨੂੰ ਬਹੁਤਾ ਰਾੜਨਾ ਨਹੀਂ ਪੈਂਦਾ। ਇਹ ਚਾਹ ਜਿਹੜੀ ਪੀਣ ਦੇ ਨਾਲ ਤੁਸੀਂ ਗਰਮ ਨਹੀਂ ਹੋਗੇ, ਤੁਸੀਂ ਠੰਡੇ ਜ਼ਰੂਰ ਹੋ ਜਾਓਗੇ। ਗਰਮੀਆਂ ਵਾਸਤੇ ਬਹੁਤ ਲਾਭਦਾਇਕ ਹੈ। ਤੇ ਨੌਜਵਾਨ ਜਿਹੜੇ ਉਹ ਚਾਹ ਪੀਣ ਵਾਸਤੇ, ਗੱਲਬਾਤ ਕਰਦੇ ਆ। ਹਾਂਜੀ ਵੀਰ ਜੀ, ਕੀ ਨਾਮ ਤੁਹਾਡਾ?
ਜੀ, ਰਾਜਦੀਪ ਸਿੰਘ।
ਰਾਜਦੀਪ ਜੀ, ਯਾਰਾਂ ਦੋਸਤਾਂ ਨਾਲ ਚਾਹ ਪੀਣ ਵਾਸਤੇ ਆਏ ਹੋ, ਕਿਹੜੀ ਚਾਹ ਪੀਤੀ ਆ, ਦਰਸ਼ਕਾਂ ਨੂੰ ਸਾਂਝਾ ਕਰ ਦਿਓ।
ਬਬਲ ਟੀ ਪੀਤੀ, ਆਈਸ ਟੀ ਜਿਹਨੂੰ ਕਹਿੰਦੇ।
ਤੇ ਮੈਨੂੰ ਇਸ ਤੋਂ ਪੰਜਾਬੀ ਦੇ ਅਕਸਰ ਦੁੱਧ ਪੱਤੀ ਦੇ ਚਾਹ ਸ਼ੌਕੀਨ ਹੁੰਦੇ ਨੇ, ਕਹਿੰਦੇ ਜਿੰਨੇ ਚਿਰ ਚਾਹ ਰਾੜੀ ਨਾ ਜਾਵੇ, ਜਿੰਨੇ ਚਿਰ ਕਹਿੰਦੇ ਪੱਤੀ ਥੋੜ੍ਹੀ ਤੇਜ਼ ਰੱਖਿਓ, ਫਿਰ ਜਾ ਕੇ ਪੰਜਾਬੀ ਅੱਖਾਂ ਖੁੱਲ੍ਹਦੀਆਂ ਨੇ। ਤੇ ਇਹ ਜਿਹੜੀ ਬੱਬਲ ਚਾਹ ਆ, ਇਹ ਕਿਸ ਤਰ੍ਹਾਂ ਦਾ ਫਲੇਵਰ ਆ? ਅਸੀਂ ਦੇਖਿਆ ਵੀ ਜ਼ਿਆਦਾਤਰ ਜਿਹੜੀ ਦੂਜੀ ਚਾਹ ਹੁੰਦੀ ਆ, ਉਹ ਗਰਮ ਚਾਹ ਹੁੰਦੀ ਆ, ਕਹਿੰਦੇ ਸਿਪ ਸਿਪ ਪੀਣ ਦਾ ਮਜ਼ਾ ਆਉਂਦਾ ਤੇ ਉਹਨਾਂ ਸਾਡੀਆਂ ਅੱਖਾਂ ਖੁੱਲ੍ਹ ਜਾਂਦੀਆਂ ਨੇ। ਇਹ ਚਾਹ ਕਿਸ ਤਰ੍ਹਾਂ ਦੀ ਫਲੇਵਰ ਤੇ ਪੀਣ ਵਿੱਚ ਕਿਸ ਤਰ੍ਹਾਂ ਦੀ ਆ? ਗਲਾਸ 'ਚ ਪੀਂਦੇ ਹੋ ਜਾਂ ਪੈਪ ਨਾਲ ਪੀਂਦੇ ਹੋ ਚਾਹ?
ਇਹ ਪਾਈਪ ਨਾਲ ਬਬਲ ਆਉਂਦੇ ਜਦੋਂ ਮੂੰਹ 'ਚ, ਉਹ ਵਧੀਆ ਲੱਗਦਾ, ਟੇਸਟ ਵਧੀਆ ਲੱਗਦਾ। ਪਹਿਲੀ ਵਾਰੀ ਵੇਖਿਆ ਅੰਮ੍ਰਿਤਸਰ 'ਚ ਇਹ ਸੈਟਅਪ ਕਿਸੇ ਨੇ ਖੋਲ੍ਹਿਆ। ਵਧੀਆ ਫਲੇਵਰ ਸਾਰੇ, ਹਰ ਤਰ੍ਹਾਂ ਦਾ ਫਲੇਵਰ ਆ। ਉਹ ਚਾਹ ਗਰਮ ਹੁੰਦੀ ਆ ਉਹ ਪੱਤੀ, ਤੇ ਇਹ ਠੰਡੀ ਹੁੰਦੀ, ਬਸ ਇੰਨਾ ਫਰਕ ਆ। ਗਰਮੀ 'ਚ ਠੰਡੀ ਲੋਕੀ ਪੀਂਦੇ ਆ।
ਪਰ ਕੀ ਲੱਗਦਾ ਨਹੀਂ ਵੀ ਪੰਜਾਬੀ ਜਿਹੜੇ ਨੇ ਜੁਗਾੜੀ ਹੁੰਦੇ ਨੇ, ਕੋਈ ਨਾ ਕੋਈ ਜੁਗਾੜ ਲਾ ਲੈਂਦੇ, ਵੱਖਰੇ ਚੀਜ਼ ਕੱਢ ਕੇ ਲਿਆਉਂਦੇ ਨੇ? ਆ ਕਹਿੰਦੇ ਗੁਰਦਾਸਪੁਰੋਂ, ਬਟਾਲਿਓਂ ਲੋਕ ਦੂਰੋਂ ਦੂਰੋਂ ਆ ਕੇ ਚਾਹ ਪੀਂਦੇ ਨੇ ਇੱਥੇ ਆ ਕੇ।
ਹਾਂਜੀ, ਦੂਰੋਂ ਦੂਰੋਂ ਆ ਕੇ ਪੀਂਦੇ। ਵੱਖਰੀ ਪਹਿਲੀ ਵਾਰੀ ਤੇ ਖੋਲ੍ਹਿਆ ਕਿਸੇ ਨੇ, ਪਹਿਲਾਂ ਹੈ ਨਹੀਂ ਸੀ। ਵਧੀਆ ਚੀਜ਼ ਆ, ਟਰਾਈ ਕਰਨੀ ਚਾਹੀਦੀ ਲੋਕਾਂ ਨੂੰ।
ਤੇ ਮੈਨੂੰ ਇਸ ਤੋਂ ਵੀ ਅਸੀਂ ਅਕਸਰ ਦੇਖਦੇ, ਜ਼ਿਆਦਾਤਰ ਸਾਡੀ ਚਾਵਾਂ ਅਸੀਂ ਪੀਂਦੇ ਹੈਗੇ, ਉਹ ਚਾਹ ਤੇ ਮਲਾਈ ਆ ਜਾਂਦੀ ਆ, ਤੇ ਮਲਾਈ ਅਕਸਰ ਕਈਆਂ ਨੂੰ ਪਸੰਦ ਨਹੀਂ ਆ। ਉਹ ਕਈ ਤਰੀਕੇ ਮੇਰੇ ਵੀਰ ਹੁੰਦੇ ਜਿਹੜੇ ਉਹ ਚਮਚੇ ਵਾਲਾ ਚੁੱਕ ਕੇ ਸਾਈਡ ਤੇ ਕਰਦੇ ਵੀ ਚਾਹ ਤੇ ਮਲਾਈ ਆ ਗਈ, ਅਸੀਂ ਪੀਣੀ ਹੀ ਨਹੀਂ ਆ। ਇੱਥੇ ਹੁਣ ਬੱਬਲ ਸਾਰੇ ਆ ਜਾਂਦੇ, ਬੱਬਲ ਨੂੰ ਕਿਸ ਤਰ੍ਹਾਂ ਦੇਖਦੇ ਹੋ ਚੀਜ਼ ਨੂੰ ਲੈ ਕੇ?
ਬੱਬਲ ਵਧੀਆ ਲੱਗਦੇ ਮੂੰਹ 'ਚ ਆਉਂਦੇ ਜਦੋਂ, ਸੌਫਟ ਸੌਫਟ ਹੁੰਦੇ ਆ, ਵਧੀਆ ਫਲੇਵਰ ਵੀ ਆਉਂਦਾ ਉਹਨਾਂ 'ਚ, ਵਧੀਆ ਲੱਗਦੇ, ਉਹ ਵੱਖਰੀ ਚੀਜ਼ ਆ, ਵਧੀਆ।
ਤੇ ਇੱਕ ਸੁਨੇਹਾ ਕੀ ਦੇਣਾ ਚਾਹੋਗੇ ਜਿਹੜੇ ਸਾਡੇ ਦਰਸ਼ਕ ਤੁਹਾਨੂੰ ਦੇਖ ਰਹੇ ਨੇ ਦੇਸਾਂ ਵਿਦੇਸ਼ਾਂ 'ਚ, ਖਾਸ ਕਰਕੇ ਅੰਮ੍ਰਿਤਸਰ ਸਾਹਿਬ ਦੇ ਲੋਕ ਨੇ, ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਪੀਣੀ ਚਾਹੀਦੀ, ਇੱਕ ਵਾਰੀ ਟਰਾਈ ਕਰਨੀ ਚਾਹੀਦੀ ਜ਼ਰੂਰ ਆਣ ਕੇ, ਵੱਖਰੀ ਚੀਜ਼ ਆ, ਆ ਕੇ ਟਰਾਈ ਕਰੋ ਇੱਕ ਵਾਰੀ, ਵਧੀਆ ਲੱਗੂਗੀ ਤੁਹਾਨੂੰ।
ਕੀ ਲੱਗਦਾ ਨਹੀਂ ਵੀ ਜਿਹੜੇ ਲੋਕ ਕੋਰੀਆ ਨਹੀਂ ਜਾ ਸਕਦੇ, ਉਹ ਇੱਥੇ ਆ ਕੇ ਤੁਹਾਨੂੰ ਕੋਰੀਅਨ ਦੀ ਚਾਹ ਜਿਹੜੀ ਮਿਲ ਸਕਦੀ ਆ, ਤੁਹਾਨੂੰ ਹਰ ਤਰ੍ਹਾਂ ਦਾ ਫਲੇਵਰ ਮਿਲ ਸਕਦੇ ਇੱਥੇ ਆ ਕੇ?
ਹਾਂ, ਇੱਥੇ ਆ ਕੇ ਟਰਾਈ ਕਰੋ, ਜਿਹੜਾ ਉੱਥੇ ਨਹੀਂ ਜਾਂਦੇ ਇੱਥੇ ਆ ਕੇ ਟਰਾਈ ਕਰੋਗੇ।
ਕਹਿੰਦੇ ਟੂਰਿਸਟ ਹੱਬ ਆ, ਇੱਥੇ ਸੈਲਾਨੀ ਆਉਂਦੇ ਨੇ ਦੂਰ ਦੁਰਾਡੇ ਤੋਂ, ਅੰਮ੍ਰਿਤਸਰ ਸਾਹਿਬ ਮੱਥਾ ਟੇਕਣ, ਸ਼੍ਰੀ ਦਰਬਾਰ ਸਾਹਿਬ ਜਾਂਦੇ ਨੇ, ਵਾਹਗਾ ਬਾਰਡਰ ਜਾਂਦੇ ਨੇ, ਤੇ ਵਾਹਗਾ ਬਾਰਡਰ ਰਸਤੇ 'ਚ ਚਾਹ ਪੈਂਦੀ ਆ। ਜੇਕਰ ਸੈਲਾਨੀ ਇੱਥੇ ਆ ਕੇ ਪੀ ਸਕਦੇ ਨੇ ਚਾਹ ਨੂੰ, ਬੜੇ ਰਸਤੇ 'ਚ ਵਧੀਆ ਰਹੂਗਾ ਇਸ ਚੀਜ਼ ਨੂੰ।
ਹਾਂਜੀ ਹਾਂਜੀ, ਟੂਰਿਸਟ ਨਾਲੇ ਕੋਲੇ ਲਾਗੇ, ਖਾਲਸਾ ਕੋਲੇ ਲਾਗੇ ਆ, ਸਾਰੇ ਸਟੂਡੈਂਟ ਵੀ ਜਿਹੜੇ ਲੰਘਦੇ ਆ ਟੂਰਿਸਟ, ਉਹ ਵੀ ਪੀ ਸਕਦੇ, ਵਧੀਆ ਵਾ। ਹਾਂ, ਪਤਾ ਹੋਣਾ ਚਾਹੀਦਾ ਨਾ ਉਹਨਾਂ ਨੂੰ, ਇੱਥੇ ਆ ਇੱਕ ਵਾਰੀ ਲੋਕੇਸ਼ਨ ਪਾ ਕੇ ਤੇ ਫਿਰ ਵਧੀਆ ਪੀ।
ਤੁਸੀਂ ਚਾਹ ਪੀਤੀ ਆ, ਪਹਿਲੀ ਵਾਰੀ ਪੀਣ ਆ ਗਏ, ਅੱਗੇ ਵੀ ਪੀ ਕੇ ਆਏ ਸੀ, ਤੇ ਲੋਕੇਸ਼ਨ ਜ਼ਰੂਰ ਦੱਸ ਦਿਓ, ਜੇਕਰ ਕਿਸੇ ਨੇ ਨਹੀਂ, ਕਿਸੇ ਨੂੰ ਪਤਾ ਹੋਊਗਾ, ਤੁਹਾਡੀ ਸ਼ਾਇਦ ਲੋਕੇਸ਼ਨ ਦੇ ਨਾਲ ਲੋਕੀ ਇੱਥੇ ਆ ਸਕਣ।
ਖਾਲਸਾ ਕਾਲਜ ਵੂਮਨ ਦੇ ਸਾਹਮਣੇ ਹੈਗੀ ਹੈ ਬਿਲਕੁਲ, ਜਿਹੜੀ ਇਹਨਾਂ ਦੀ ਲੱਗਦੀ ਹੈ ਕਾਰਟ, ਤੇ ਅੰਦਰ ਅੰਦਰ ਜਿਹੜੀ ਹੁੰਦੀ ਹੈ ਸਰਵਿਸ ਰੋਡ ਤੇ ਲੱਗਦੀ ਆ, ਖਾਲਸਾ ਕਾਲਜ ਸਾਹਮਣੇ, ਗਾਰਡਰਾਂ ਵਾਲੀ ਗਲੀ ਸਾਹਮਣੇ ਹੈਗਾ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਪੰਜਾਬੀ ਕੋਈ ਨਾ ਕੋਈ ਜੁਗਾੜ ਲਗਾ ਹੀ ਦਿੰਦੇ ਨੇ। ਅੱਜ ਇਹ ਵੀਰ ਜਿਹੜੇ ਯਾਰ ਦੋਸਤ ਇਕੱਠੇ ਹੋ ਕੇ ਚਾਹ ਪੀਣ ਵਾਸਤੇ ਆਏ ਨੇ ਅਤੇ ਇਹਨਾਂ ਦਾ ਕਹਿਣਾ ਵੀ ਚਾਹ ਬਹੁਤ ਲਾਭਦਾਇਕ ਆ। ਜਿੱਥੇ ਅਸੀਂ ਦੇਖਿਆ ਵੀ ਪੰਜਾਬੀ ਜਿਹੜੇ ਨੇ ਚਾਹ ਦੇ ਬਹੁਤ ਸ਼ੌਕੀਨ ਹੈ। ਅਸੀਂ ਦੇਖਿਆ ਵੀ ਖਾਸ ਕਰਕੇ ਜਿਵੇਂ ਲੌਂਗ ਲਾਚੀ ਵਾਲੀ ਚਾਹ, ਦੁੱਧ ਪੱਤੀ ਚਾਹ ਪੀਂਦੇ ਆ, ਉਹ ਚਾਹ ਨੂੰ ਰਾੜ੍ਹਨਾ ਬਹੁਤ ਪੈਂਦਾ ਵਾ, ਪਰ ਇਹ ਜਿਹੜੀ ਚਾਹ ਵੀਰ ਕੋਰੀਅਨ ਚਾਹ ਲੈ ਕੇ ਆਇਆ, ਇਹਨੂੰ ਬਹੁਤਾ ਰਾੜ੍ਹਨਾ ਨਹੀਂ ਪੈਂਦਾ। ਉਹ ਚਾਹ ਦੇ ਨਾਲ ਅਸੀਂ ਸਰੀਰ ਗਰਮ ਹੋ ਜਾਂਦਾ, ਪਰ ਇਹ ਚਾਹ ਦੇ ਨਾਲ ਸਰੀਰ ਠੰਡਾ ਹੋ ਜਾਂਦਾ, ਜਿਹੜਾ ਸਾਡੀ ਗਰਮੀਆਂ ਵਾਸਤੇ ਬਹੁਤ ਲਾਭਦਾਇਕ ਆ। ਸਾਡੀ ਦਰਸ਼ਕਾਂ ਨੂੰ ਅਪੀਲ ਹੈ ਵੀ ਇਸ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜੇਕਰ ਕਿਸੇ ਨੇ ਕੋਰੀਅਨ ਚਾਹ ਪੀਣੀ ਹੋਵੇ ਤੇ ਇਸ ਪਤੇ ਤੇ ਆ ਕੇ ਜਿਹੜਾ ਤੁਸੀਂ ਪੀ ਸਕਦੇ ਹੋ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, Central Punjab TV ਲਈ ਅੰਮ੍ਰਿਤਸਰ।